ਵਾਲਾ ਆਇਆ, ਵਿਹੜੇ ਦੇ ਵਿੱਚ ਚੰਦ ਚੜਿਆ।
ਮਾਮੇ ਚਾਚੇ ਤਾਏ ਦੇਣ ਵਧਾਈਆਂ, ਜੋੜੀ
ਜੋੜੀ ਜੀਵੇ ਸੋਹਣੀ ਲਾ ਕੇ ਸ਼ਮਾਈਆਂ, ਜੀਵੇ ਸੋਹਣੀ ਲਾ ਕੇ ਸ਼ਮਾਈਆਂ।
ਹਾਂ ਜੋੜੀ ਜੀਵੇ ਸੋਹਣੀ, ਘਰ ਵਧਿਆ ਮਿਲਣ ਵਧਾਈਆਂ, ਵਿਹੜੇ ਦੇ ਵਿੱਚ
ਚੰਦ ਚੜਿਆ, ਅੱਜ ਦਿਨ ਕਰਮਾਂ ਵਾਲਾ ਆਇਆ, ਵਿਹੜੇ ਦੇ ਵਿੱਚ ਚੰਦ ਚੜਿਆ।
ਖੰਡ ਵੇਖਿਆ ਹੋਵੇ ਨਾ ਮੂੰਹ ਮਿੱਠਾ, ਜਿੰਨਾ ਚਿਰ ਆਪਣੇ ਮੁਖ ਨੂੰ ਲਾਈਏ ਨਾ। ਨੋ ਬੱਚਾ ਕਿਸੇ ਦਾ ਵੇਖਿਆ ਨਹੀਂ, ਠੰਡ
ਠੰਡ ਪੈਂਦੀ ਜਿੰਨਾ ਚਿਰ ਆਪਣਾ ਵਿਆਹ ਕੇ ਲਿਆਈਏ ਨਾ।
ਵਿਹੜੇ ਵਿੱਚ
ਚੰਦ ਚੜਿਆ, ਅੱਜ ਦਿਨ ਕਰਮਾਂ ਵਾਲਾ ਆਇਆ, ਵਿਹੜੇ ਦੇ ਵਿੱਚ ਚੰਦ ਚੜਿਆ, ਚੰਦ ਚੜਿਆ।
ਆਂਦੇ ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ,
ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ,
ਗਿੱਲੀ ਜਗ੍ਹਾ ਤੇ ਪੈਣ ਆਪ ਮਾਵਾਂ।
ਸੁੱਕੀ ਜਗ੍ਹਾ ਦੇ ਬੱਚੇ ਨੂੰ ਪਾਉਂਦੀਆਂ ਨੇ।
ਬਾਬਾ ਨਾਨਕਾ ਗੱਲਾਂ ਤੇਰੀਆਂ ਜ਼ਰੂਰ ਸੱਚੀਆਂ, ਪਰ ਮਾਵਾਂ ਵੀ ਰੱਬ ਦਾ ਰੂਪ ਕਹਾਉਂਦੀਆਂ ਨੇ।
ਜ਼ਰੂਰ ਸੱਚੀਆਂ, ਸੱਚੀ ਗੱਲ ਮੰਨ ਗਿਆ, ਮੰਨ ਗਿਆ।
ਮੰਨ ਗਿਆ? ਸ਼ੇਰ ਯਾਦ ਆ ਗਿਆ।
ਹੋਰ ਸੁਣਾ ਦੇ ਸ਼ੇਰ।
ਹੁਸਨ ਕਹਿੰਦਾ ਮੈਂ ਸਭ ਤੋਂ ਵੱਡਾ, ਮੇਰੀ ਦੁਨੀਆ ਯਾਰਤ ਕਰਦੀ।
ਮੇਰੀ ਦੁਨੀਆ ਯਾਰਤ ਕਰਦੀ ਆ,
ਮਾਇਆ ਕਹਿੰਦੀ ਮੈਂ ਸਭ ਤੋਂ ਵੱਡੀ, ਮੇਰਾ ਖਲਕਤ ਪਾਣੀ ਭਰਦੀ।
ਮੇਰਾ ਖਲਕਤ ਪਾਣੀ ਭਰਦੀ ਆ,
ਅਕਲ ਕਹਿੰਦੀ ਮੈਂ ਸਭ ਤੋਂ ਵੱਡੀ, ਮੈਂ ਵਿੱਚ ਕਚਹਿਰੀਆਂ ਲੜਦੀ।
ਮੈਂ ਵਿੱਚ ਕਚਹਿਰੀਆਂ ਲੜਦੀ।
ਪਰ ਤਕਦੀਰ ਕਹਿੰਦੀ ਤੁਸੀਂ ਸਭ ਝੂਠੇ, ਮੈਂ ਜੋ ਚਾਹਾਂ ਸੋ ਕਰਦੀ।
ਸੱਚੀ ਗੱਲ ਆ, ਮੰਨ ਗਿਆ।
ਮੰਨ ਗਿਆ? ਸ਼ੇਰ ਯਾਦ ਆ ਗਿਆ।
ਹੋਰ ਸੁਣਾ ਦੇ ਸ਼ੇਰ।
ਆਂਦੇ ਭਾਈਆਂ ਵਰਗੀ ਮੌਜ ਨਹੀਂ ਵਿੱਚ ਖਾਰ ਨਾ ਹੋਵੇ,
ਭਾਈਆਂ ਵਰਗੀ ਮੌਜ ਨੀ ਵਿੱਚ ਖਾਰ ਨਾ ਹੋਵੇ,
ਚੋਰੀ ਵਰਗੀ ਮੌਜ ਨਹੀਂ ਪਿੱਛੇ ਸਰਕਾਰ ਨਾ ਹੋਵੇ,
ਚੋਰੀ ਵਰਗੀ ਮੌਜ ਨੀ ਪਿੱਛੇ ਸਰਕਾਰ ਨਾ ਹੋਵੇ,
ਜੂਵੇ ਵਰਗੀ ਮੌਜ ਨਹੀਂ ਵਿੱਚ ਹਾਰ ਨਾ ਹੋਵੇ,
ਜੂਏ ਵਰਗੀ ਮੌਜ ਨੀ ਵਿੱਚ ਹਾਰ ਨਾ ਹੋਵੇ,
ਹੱਟੀ ਵਰਗੀ ਮੌਜ ਨਹੀਂ ਜੇ ਹਧਾਰ ਨਾ ਹੋਵੇ,
ਹੱਟੀ ਵਰਗੀ ਮੌਜ ਨੀ ਜੇ ਹਜ਼ਾਰ ਨਾ ਹੋਵੇ,
ਛੱਪੜ ਵਰਗਾ ਨਹਾਉਣ ਨਹੀਂ ਵਿੱਚ ਗਾਰ ਨਾ ਹੋਵੇ,
ਛੱਪੜ ਵਰਗਾ ਨਹਾਉਣ ਨਹੀਂ ਜੇ ਵਿੱਚ ਗਾਰ ਨਾ ਹੋਵੇ।
ਤੇ ਛੜੇ ਵਰਗੀ ਮੌਜ ਨਹੀਂ ਛੜਾ ਬਿਮਾਰ ਨਾ ਹੋਵੇ।
ਠੰਡਾ ਹੋਇਆ ਕਰ ਉਹ ਬੱਲੇ ਬੰਦਾ, ਉਹ ਠੰਡਾ ਹੋਇਆ ਕਰ, ਬਸ ਕਰਿਆ ਕਰ ਥਰਾਥੇ ਬੰਦਿਆ।
ਮਾਰਦਾ ਹੀ ਬਹੁਤ ਆ, ਮਾਰਦਾ ਹੀ
ਅੱਛਾ, ਉਹ ਬੰਦਾ ਨਾਂ ਦੱਸ ਦੇ।
ਐਡਾ ਕਾਲਾ ਤੇ।
ਆਹੋ, ਸੁਣਾ ਦੇ ਸ਼ੇਰ।
ਸ਼ੇਰ ਯਾਦ ਆ ਗਿਆ। ਆਂਦੇ ਨਜ਼ਰੇ ਨਾ ਹੋਤੀ ਨਜ਼ਾਰੇ ਨਾ ਹੋਤੇ,
ਨਜ਼ਰੇ ਨਾ ਹੋਤੀ ਨਜ਼ਾਰੇ ਨਾ ਹੋਤੇ,
ਹਲਵਾਈ ਨਾ ਹੁੰਦਾ ਪਕੌੜੇ ਕਰਾਰੇ ਨਾ ਹੁੰਦੇ,
ਛੱਪੜ ਨਾ ਹੁੰਦਾ ਸੰਘਾੜੇ ਨਾ ਹੁੰਦੇ,
ਗੌਰਮੈਂਟ ਨਾ ਹੁੰਦੀ ਇੰਨੇ ਨਜ਼ਾਰੇ ਨਾ ਹੁੰਦੇ,
ਗੌਰਮਿੰਟ ਨਾ ਹੁੰਦੀ ਇਹਨਾਂ ਨਜ਼ਾਰੇ ਨਾ ਹੁੰਦੇ,
ਸੱਚੇ ਆਸ਼ਿਕ ਨਾ ਹੁੰਦੇ ਆਖੋਗੇ ਇਸ਼ਾਰੇ ਨਾ ਹੁੰਦੇ,
ਆਂਖੋਂ ਕੇ ਇਸ਼ਾਰੇ ਨਾ ਹੋਤੇ,
ਮਿਸਤਰੀ ਨਾ ਹੁੰਦੇ ਕੋਠੀਆਂ ਚਬਾਰੇ ਨਾ ਹੁੰਦੇ।
ਮਿਸਤਰੀ ਨਾ ਹੁੰਦੇ ਕੋਠੀਆਂ ਚਬਾਰੇ ਨਾ ਹੁੰਦੇ।
ਇੱਕ ਗੱਲ ਆਪਾਂ ਦੋਵੇਂ ਭੁੱਲ ਗਏ ਆ, ਮਾਤਾ ਨਾ ਹੁੰਦੀ ਮਰਾਸੀ ਸਾਰੇ ਨਾ ਹੁੰਦੇ।
ਉਹ ਕਿਹੜੀ ਭੁੱਲ ਗਏ? ਉਹ ਠੰਡਾ ਹੋਇਆ ਕਰ, ਉਹ ਬੱਲੇ ਭੰਡਾ, ਉਹ ਇੱਧਰ ਆ ਦੱਸ।
ਲੈ ਵੀ ਮਰਾਸੀਆ, ਤੁਸੀਂ ਪੜਿਆ ਕਿੰਨੇ ਆ?
ਹਾਂਜੀ, ਮੈਂ ਗੁਜ਼ਾਰੇ ਜੋਗੀਆਂ 4-5 ਪੜਿਆ, ਕੋਈ 10 ਪਾਸ ਹੋਣਾ, ਕੋਈ 12 ਪਾਸ ਹੋਣਾ।
ਆ ਤੇਰਾ ਕੁੱਤੀ ਮੂੰਹ ਚੱਟੇ ਤੇਰਾ, ਮੈਂ ਤੈਨੂੰ ਦਸਾਣਾ ਲੱਗਦਾ? ਓਏ 12 ਤੇ ਗੱਲ ਕੁਛ ਨਹੀਂ, ਮੈਂ ਪਾਸ ਆ।
ਤੇ ਬੀਏ ਐਮਏ ਪਾਸ ਹੋਣਾ।
ਐਵੇਂ ਕੋਈ ਨਹੀਂ ਹੁੰਦਾ, ਪੈਸੇ ਲਾ ਕੇ ਹੀ ਹੋਈਦਾ।
ਅੱਛਾ, ਕਿਹੜਾ ਪਾਸ ਆ?
ਮੈਂ ਪਾਸ।
ਉਹ ਕਿਹੜਾ ਪਾਸ?
ਮੈਂ ਬਾਈ ਪਾਸ ਹੀ ਆ।
ਪਾਸ ਕਰਿਆ ਕਰ।
ਸੜਕ ਤੇ ਫਿਰਦਾ ਰਿਹਾ, ਸਕੂਲ ਵਾਲਿਆਂ ਵੜਨ ਨਹੀਂ ਦਿੱਤਾ, ਆਂਦੇ ਬੱਤਰੋਂ ਟੱਪ ਗਿਆ।
ਬੱਲੇ ਭੰਡਾ। ਠੰਡਾ ਹੋਇਆ ਕਰ। ਪਾਸ ਕਰਿਆ ਕਰ।
ਫੜ ਮੁੰਡੇ ਦੇ ਮਾਮਿਆਂ ਚਾਚਿਆਂ ਤੋਂ ਰੁਪਈਏ।
ਉਹ ਕਿੱਥੇ ਆ?
ਦਸੇ ਨਹੀਂ ਦਸੇ ਮੈਨੂੰ ਵੀ ਨਹੀਂ, ਮੈਂ ਵੀ ਝੂਠ ਹੀ ਮਾਰਿਆ।
ਨਹੀਂ। ਉਹ ਪਾਸ ਕਰਿਆ ਕਰ। ਉਹ ਠੰਡਾ ਹੋਇਆ ਕਰ।
ਮੈਂ ਕਿਹਾ ਮਰਾਸੀਆ, ਜਦੋਂ ਮੈਂ ਗਿਆ ਸਕੂਲੇ, ਜਾ ਕੇ ਵੇਖਿਆ, ਭੈਣ ਜੀਆਂ ਬੈਠੀਆਂ ਹੈ, ਜੀਜੇ ਬੈਠੇ।
ਹਾਂਜੀ। ਸਕੂਲੇ ਗਿਆ, ਅੱਛਾ, ਤੇ ਦੂਜੇ ਬੰਨੇ ਪਾਸ ਕਰਿਆ ਕਰ। ਉਹ ਭੈਣ ਜੀ ਦੀ ਮਾਸਟਰ ਹੁੰਦੇ ਆ।
ਹਾਂ,
ਉਹ ਭੈਣ ਜੀ ਦੀ ਮਾਸਟਰ ਹੁੰਦੇ ਆ।
ਅੱਛਾ, ਉਹ ਮਾਸਟਰ ਹੁੰਦਾ।
ਆਹੋ।
ਜਾ ਕੇ ਮੈਂ ਭੈਣ ਜੀ ਨੂੰ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਆਖੀ।
ਹਾਂਜੀ, ਭੈਣ ਜੀ ਨੇ ਮੈਨੂੰ 10ਵੀਂ ਚ
ਹਾਂਜੀ। ਉਹ ਤੈਨੂੰ 10 ਅੱਖਰ ਦੱਸੇ ਆ।
ਆਂਦੀ, ਤੇਰਾ ਦਿਮਾਗ ਚੰਗਾ ਵਾ, ਤੂੰ ਦਿਨੋਂ ਦਿਨ ਪੜ੍ਹਾਈ ਕਰੇਂਗਾ, ਕੋਈ ਆਪਣਾ ਕਾਰੋਬਾਰ ਚਲਾ ਲੇਗਾ।
ਅੱਛਾ, ਕਰੇਗਾ, ਸੱਚੀ ਗੱਲ ਆ।
ਪਹਿਲੇ ਦਿਨ ਭੈਣ ਜੀ ਨੇ 10ਵੀਂ ਚ, ਦੂਜੇ ਦਿਨ ਪਹਿਲੀ ਚ।
ਦੂਜੇ ਦਿਨ ਪਾਸੀ ਕਰਿਆ ਕਰ।
ਅੱਧੀ ਛੁੱਟੀ ਆ ਗਿਆ।
ਅੱਛਾ, ਰੋਟੀ ਖਾਣ ਆ ਗਿਆ।
ਰੋਟੀ ਖਾਣ, ਬੀਬੀ ਰੋਟੀ ਫੜਾਉਣ ਲੱਗੀ, ਬੁੱਢੇ ਨੇ ਖਿੱਚ ਡਾਂਗ ਲਈ।
ਉਹ ਕਾਹਦਾ ਖੱਚ ਲਈ?
ਆਂਦਾ, ਕੰਜਰ ਦੀ ਇਹ ਕੰਮ ਤਾਂ ਖਰਾਬ ਆ, ਮੁੰਡਾ ਬੈਕ ਆਉਣ ਲੱਗ ਪਿਆ, ਪੁੱਠੇ ਗੇਰ ਪੈ ਗਏ, ਹੁਣ ਨਹੀਂ ਪੜਦਾ।
ਉਹ ਕੀ ਕੰਮ ਖਰਾਬ ਆ? ਕਰਿਆ ਕਰ। ਠੰਡਾ ਹੋਇਆ ਕਰ। ਉਹ ਬੱਲੇ ਭੰਡਾ।
ਹੋਰ ਕੀ ਹੋਣਾ ਸੀ?
ਉਹ ਠੰਡਾ ਹੋਇਆ ਕਰ।
ਸ਼ੇਰ ਯਾਦ ਆ ਗਿਆ, ਪੜ੍ਹਾਈ ਦਾ ਸ਼ੇਰ ਆ।
ਸੁਣਾ ਦੇ ਸ਼ੇਰ। ਹਾਂਜੀ।
ਆਂਦੇ, ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ,
ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਇਹ ਜੋੜੀ ਜੀਵੇ ਲੱਖ ਬਰਸਾਂ ਜਿਹਦੀ ਹੋ ਗਈ ਆ ਸ਼ਾਦੀ,
ਇਹ ਜੋੜੀ ਜੀਵੇ ਲੱਖ ਬਰਸਾ ਜਿਸਕੀ ਹੋ ਗਈ ਸ਼ਾਦੀ।
ਗਿੱਦੜਵਾਂ ਦਾ ਚੌਂਕੀਦਾਰ ਸਾਂਭੇ ਤੇਰੀ ਦਾਦੀ, ਨਰਾਤਿਆਂ ਨੂੰ ਛਾਤੀ ਇਸੇ ਮਹੱਲੇ ਵਾਦੀ।
ਕਰਿਆ ਕਰ। ਠੰਡਾ ਹੋਇਆ ਕਰ। ਉਹ ਬੱਲੇ ਭੰਡਾ।
ਹੋਰ ਕੀ ਹੋਣਾ ਸੀ?
ਵੇਲਟ ਕਰ ਗਰੀਬ।
ਕੀ ਗੱਲਾਂ ਹੁੰਦੇ ਆ ਇਹ?
ਠੰਡਾ ਹੋਇਆ ਕਰ।
ਓਏ ਹੋਏ, ਮਾਰਦਾ ਹੀ ਬਹੁਤ ਹੈ, ਮਾਰਦਾ ਹੀ।
ਥੋੜਾ ਮਾਰਿਆ ਕਰ।
ਮੈਂ ਕਿਹਾ ਮਰਾਸੀਆ, ਜਦੋਂ ਮੈਂ ਜੰਮਿਆ, 3000 ਦਾਈ ਵੋਟਾਂ ਪਾਉਣੀਆਂ ਸੀ, ਹੋਰ ਦਾਈਆਂ ਦਾ ਝੋਨਾ ਲਵਾਉਣਾ ਸੀ।
ਹਾਂਜੀ। ਅੱਛਾ, ਤੂੰ ਜੰਮਿਆ। ਉਹ ਇੰਨੀਆਂ ਦਾਈਆਂ ਕਾਹਦੇ ਲਈ? ਕਰਿਆ ਕਰ। ਠੰਡਾ ਹੋਇਆ ਕਰ।
ਮੈਂ ਕਿਹਾ ਵੋਟਾਂ ਨਾ ਘਟ ਜਾਣ, ਇਲੈਕਸ਼ਨ ਦਾ ਕੰਮ ਇਹ ਹੈ।
ਕਰਿਆ ਕਰ। ਠੰਡਾ ਹੋਇਆ ਕਰ।
3000 ਦਾਈ
3000 ਦਾਈ ਆ ਗਈ, ਘੇਰਾ ਪਾ ਲਿਆ।
ਘੇਰਾ ਪਾ ਲਿਆ। ਮੈਨੂੰ ਕਹਿੰਦੀਆਂ, ਮਰਾਸੀਆ ਭੰਡਾ ਜੰਮ।
ਉਹ ਤੂੰ ਕੀ ਆਖਿਆ?
ਮੈਂ ਕਿਹਾ ਭੈਣ ਜੀ, ਮੈਂ ਨਹੀਂ ਜੰਮਣਾ, ਮੌਸਮ ਖਰਾਬ ਆ, ਤਰੇਲ ਪੈਂਦੀ ਆ, ਨਾਲੇ ਧੁੰਦ ਪੈਂਦੀ ਆ।
ਉਹ ਕਿਉਂ ਨਹੀਂ ਜੰਮਣਾ? ਬਸ ਕਰਿਆ ਕਰ। ਠੰਡਾ ਹੋਇਆ ਕਰ। ਉਹ ਬਸ ਕਰਿਆ ਕਰ।
ਢੋਲਾ ਰੱਖ ਲਾ ਕੇ ਤੇਰਾ ਬੜਾ ਹੱਦ, ਤੇਰਾ ਬੜਾ ਮਾਰਦਾ ਈ।
ਠੰਡਾ ਹੋਇਆ ਕਰ।
ਬਸ ਜ਼ਿਆਦਾ ਹੀ ਮਾਰੀ ਜਾਂਦਾ ਅੱਜ।
ਜਦੋਂ ਮੈਂ ਜੰਮਿਆ ਸਪਰੇਟੇ ਤੇ ਵਾਂਗੂ, ਲੱਗ ਗਵਾਂਢੀਆਂ ਨੂੰ ਪਤਾ ਗਿਆ, ਗਵਾਂਢੀ ਫੁੱਲ ਗਏ,
ਅੱਛਾ ਅੱਛਾ, ਉਹ ਤੇਰੀ ਖੁਸ਼ੀ 'ਚ ਫੁੱਲ ਗਏ ਹੋਣੇ।
ਰਿਸ਼ਤੇਦਾਰ ਜਿੰਨਾ ਜਿੰਨਾ ਨੂੰ ਫੋਨ ਕੀਤਾ ਫੁੱਲ ਗਏ।
ਅੱਛਾ, ਫੁੱਲ ਗਏ ਕਾਹਦੇ ਨਾਲ?
ਹਈਏ ਦੀ ਬਿਮਾਰੀ ਨਾ ਆਂਦੇ ਮੁੰਡਾ ਨਹੀਂ ਹੋਇਆ, ਮਰਾਸੀਆਂ ਦੇ ਬਤਾਊ ਹੋ ਪਿਆ, ਹੁਣ ਲਾਊਗਾ ਤੜਕੇ ਅੰਗ ਅੰਗ ਫੜ ਕੇ।
ਬਸ ਕਰਿਆ ਕਰ। ਹੋਇਆ ਕੀ ਆ? ਠੰਡਾ ਹੋਇਆ ਕਰ। ਬਸ ਕਰਿਆ ਕਰ। ਉਹ ਠੰਡਾ ਹੋਇਆ ਕਰ।
ਵੱਡੀ ਕੁੜੀ ਨੂੰ ਫੋਨ ਕਰ ਦਿੱਤਾ ਕਿਸੇ ਨੇ, ਜਲੰਧਰ ਵਾਲੀ ਨੂੰ।
ਅੱਛਾ, ਜਲੰਧਰ ਵਾਲੀ ਆ ਗਈ।
ਆ ਗਈ।
ਹਾਂਜੀ।
ਮੈਂ ਕਿਹਾ ਰੋਜ਼ ਨਹੀਂ ਜੰਮਣਾ, ਇਹਨੂੰ ਟਰਾਲੀ ਭਰ ਦਿਓ।
ਅੱਛਾ, ਇਹਨੂੰ ਦਾਣੇ ਦੀ ਟਰਾਲੀ ਭਰ ਦਿਓ।
ਓ ਤੇਰਾ ਭਲਾ, ਉਹ ਇੰਨੇ ਰੁਪਈਏ ਮਰਾਸੀਆਂ ਕੋਲ ਨਹੀਂ ਹੁੰਦੇ।
ਕੋ ਰੁਪਈਆਂ ਦੀ ਟਰਾਲੀ ਭਰਤੀ ਹੋਣੀ। ਅੱਛਾ,
ਮੈਂ ਕਿਹਾ ਰੋਜ਼ ਨਹੀਂ ਜੰਮਣਾ, ਕੁੜੀ ਨੂੰ ਟਰਾਲੀ ਭਰ ਦਿਓ, ਟਰਾਲੀ ਸੈਲਰ ਦੀ ਫੱਕ ਨਾਲ।
ਕਾਹਦੇ ਨਾਲ? ਕਰਿਆ ਕਰ।
ਨਿਆਣਾ ਥੱਲੇ ਸੁੱਕ ਪਾ ਲੂ, ਨਿਆਣੇ ਮੂੰਹ ਤੇ ਬਹੁਤ ਸਾਗ ਚੌਲ ਖਾ ਕੇ।
ਠੰਡਾ ਹੋਇਆ ਕਰ। ਇਹ ਭੰਡਾ। ਠੰਡਾ ਹੋਇਆ
ਭੂਆ ਦੀ ਕੁੜੀ ਆ ਗਈ।
ਭੂਆ ਦੀ ਕੁੜੀ ਆ ਗਈ।
ਬਠਿੰਡੇ ਵਾਲੀ।
ਅੱਛਾ, ਬਠਿੰਡੇ ਵਾਲੀ ਆ ਗਈ।
ਉਹਨੂੰ ਤੁਰਦਾ ਦਾਨ।
ਕੋ ਮੱਝ ਦੇਤੀ?
ਪੱਠੇ ਪਾਉਣੇ ਪੈਣੇ।
ਕੋ ਗਾਂ ਦੇਤੀ ਹੋਣੀ?
ਓਏ, ਗਾਈਆਂ ਦੁੱਧ ਨਹੀਂ ਦਿੰਦੀਆਂ ਸਿਆਲ 'ਚ।
ਕੋ ਘੋੜੀ ਦੇਤੀ ਹੋਣੀ?
ਘੋੜੀ ਦੀ ਲਿੱਦ ਸਿੱਟਣੀ ਪਊਗੀ।
ਕੋ ਕਾਰ ਦੇਤੀ ਹੋਣੀ?
ਓ ਮੈਂ ਕਿਹਾ ਕੁੜੀ ਨੂੰ ਦੇਤਾ ਤੁਰਦਾ ਦਾਨ।
ਦਿੱਤਾ ਕੀ?
ਖੁਰਕ ਵਾਲਾ ਕੁੱਤਾ, ਕੰਨੋਂ ਬੁੱਚਾ, ਤੇਰੇ ਜਿੱਡਾ ਹੀ ਉੱਚਾ।
ਠੰਡਾ ਹੋਇਆ ਕਰ।
ਹੋਰ ਅਸਾਂ ਕੀ ਦੇਣਾ ਸੀ?
ਹੋਇਆ ਕਰ।
ਮੈਂ ਕਿਹਾ ਭੰਡ।
ਹਾਂਜੀ।
ਮੈਂ ਕਿਹਾ ਸ਼ੇਰ ਯਾਦ ਆ ਗਿਆ।
ਸੁਣਾ ਦੇ ਸ਼ੇਰ।
ਲੈ ਸਰਦਾਰਾਂ ਆਖਣਾ ਮਰਾਸੀ ਮੁਕਤਸਰ ਵਾਲੇ ਆਏ ਪਰ ਨਾਂ ਨਹੀਂ ਦੱਸ ਕੇ ਗਏ।
ਲਿਖਾ ਦੇ ਨਾਂ।
ਲਿਖ ਲੈ ਮੇਰਾ ਨਾਂ।
ਕੀ?
ਜਿਹੜਾ ਮੇਰੇ ਨਾਨਕਿਆਂ ਰੱਖਿਆ।
ਉਹ ਕਿਹੜਾ ਰੱਖਿਆ?
ਵੱਡਾ ਮੁੰਡਾ।
ਤੇਰੇ ਪਿਓ ਨਾ?
ਉਹਦੇ ਨਾਲ ਛੋਟਾ ਹੀ ਆ।
ਉਹ ਮੈਨੂੰ ਫਰਕ ਲੱਗਦਾ।
ਮਹਿੰਗਾਈ ਨਾਲ ਹੋ ਗਿਆ।
ਉਹ ਕਿਤਨਾ ਹੋ ਗਿਆ?
12 ਵਜੇ ਮੈਂ ਹੋਇਆ।
ਫੇਰ?
2 ਨਹੀਂ ਵਜੇ ਬੁੱਢਾ ਤੁਰਿਆ ਫਿਰਿਆ।
ਬਸ ਕਰਿਆ ਕਰ।
ਮਗਰੇ ਤਾਇਆ, ਮਗਰੇ ਮਾਛੜ।
ਠੰਡਾ ਹੋਇਆ ਕਰ। ਉਹ ਭੱਲੇ ਭੰਡਾ।
ਸਾਡਾ ਨਹੀਂ ਕਸੂਰ।
ਹੋਰ ਕਿਹਦਾ ਕਸੂਰ?
ਚੰਡੀਗੜ੍ਹੋਂ ਨਰਸਾਂ ਆਈਆਂ ਸੀ, ਰੀਲ ਹੀ ਪੁੱਠੀ ਪਾ ਗਈਆਂ, ਸੀਟੀ ਬੈਗ ਚੱਲ ਗਈ।
ਫੇਰ? ਬਸ ਕਰਿਆ ਕਰ। ਉਹ ਠੰਡਾ ਹੋਇਆ ਕਰ।
ਫੇਰ ਕੀ ਹੋਣਾ ਸੀਗਾ?
ਉਹ ਠੰਡਾ ਹੋਇਆ ਕਰ।
ਮਾਰਦਾ ਹੀ ਬਹੁਤ ਹੈ।
ਜਿਆਦੇ ਲਾ ਗਿਆ ਇੱਧਰ।